ਹਰ ਜੀਉ ਨਿਮਾਣਿਆ ਤੂੰ ਮਾਨ, ਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ। ਤੇਰੀ ਕੁਦਰਤ ਕੋ ਕੁਰਬਾਨ। ਜੈਸਾ ਬਾਲਕ ਭਾਏ ਸੁਪਾਏ, ਲਖ ਅਪਰਾਧ ਕਮਾਵੈ। ਕਰ ਉਪਦੇਸ਼ ਝਿੜਕੇ ਬਹੁ ਪਾਤੀ, ਪਹੁੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ ਪਾਵੈ। ਹਰਿ ਅੰਤਰਜਾਮੀ ਸਭ ਬਿਧ ਜਾਣੈ, ਤਾਂ ਕਿਸ ਪੈ ਆਖ ਸੁਨਾਈਐ। ਕਹਿਣੇ ਕਥਨ ਨਾ ਪੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਅਵਰ ਓਟ ਮੈਂ ਸਗਲੀ ਦੇਖੀ, ਇਕ ਤੇਰੀ ਓਟ ਰਹਾਈਐ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ। ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਲਾਹੇ ਪ੍ਰਾਪਤ ਕਰਦੇ ਆ ਰਹੇ ਹੋ। ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹੋ। ਆਓ ਮਨ ਬਿਰਤੀਆਂ ਇਕਾਗਰ ਕਰੋ, ਬਾਹਰਲੀਆਂ ਬਿਰਤੀਆਂ ਰੋਕ ਕੇ ਅੰਦਰ ਬਿਰਤੀ ਹੋ ਕੇ ਸਤਿਗੁਰਾਂ ਦੇ ਪਾਵਨ ਬਚਨ ਸਰਵਣ ਕਰੀਏ। ਸਤਿਗੁਰਾਂ ਦਾ ਪਾਵਨ ਜੀਵਨ ਲੜੀਵਾਰ ਜੋ ਕਥਾ ਚੱਲ ਰਹੀ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ, ਸੋ ਬਾਹਰਲੀਆਂ ਬਿਰਤੀਆਂ ਰੋਕ ਕੇ ਅੰਦਰ ਬਿਰਤੀ ਹੋ ਕੇ ਸਰਵਣ ਕਰੋ। ਆਓ ਮਨ ਬਿਰਤੀਆਂ ਇਕਾਗਰ ਕਰੋ, ਫਤਿਹ ਦੀ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਪਾਵਨ ਕਥਾ ਵਿਚਾਰਾਂ ਵਿੱਚ ਆਪ ਜੀ ਸਰਵਣ ਕੀਤਾ ਸੀ ਕਿ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਘਰ ਦੇ ਵਿੱਚ ਇਸੇ ਤਰ੍ਹਾਂ ਲੰਮੇ ਪਏ ਰਹਿੰਦੇ। ਤਾਂ ਗੁਰਮੁਖ ਪਿਆਰਿਓ, ਹੁਣ ਕਈ ਵਾਰ ਮਾਤਾ ਜੀ ਕਹਿੰਦੇ, ਮਾਤਾ ਤ੍ਰਿਪਤਾ ਜੀ ਆਖਦੇ, ਬੇਟਾ ਇਸ ਤਰ੍ਹਾਂ ਨੌਜਵਾਨ ਨੂੰ ਲੰਮੇ ਨਹੀਂ ਇਸ ਤਰ੍ਹਾਂ ਪੈਣਾ ਚਾਹੀਦਾ, ਕੋਈ ਨਾ ਕੋਈ ਕੰਮ ਰੁਜ਼ਗਾਰ ਜ਼ਰੂਰ ਕਰਨਾ ਚਾਹੀਏ। ਕਿਰਤ ਕੀਤਿਆਂ ਜਗਤ ਵਿੱਚ ਜਗਤ ਸੋਭਾ ਕਰਦਾ ਹੈ। ਔਰ ਲੋਕ ਸਾਨੂੰ ਆਖਦੇ ਨੇ ਕਿ ਮਹਿਤਾ ਕਾਲੂ ਦਾ ਪੁੱਤਰ ਨਖੱਟੂ ਪੈਦਾ ਹੋਇਆ ਹੈ। ਸ਼ਰੀਕਾਂ ਦੀਆਂ ਸਾਨੂੰ ਇਹ ਗੱਲਾਂ ਬੁਰੀਆਂ ਲੱਗਦੀਆਂ ਨੇ। ਤਾਂ ਇਹ ਗੱਲ ਜਦੋਂ ਮਾਤਾ ਜੀ ਨੇ ਆਖੀ ਤੇ ਆਪ ਜੀ ਇੱਕ ਗੱਲ ਸਰਵਣ ਕੀਤਾ ਸੀ ਕਿ ਮਹਿਤਾ ਕਲਿਆਣ ਦਾਸ ਜੀ ਨੂੰ ਕਿਹਾ, ਜਾਓ ਜਾ ਕੇ ਵੈਦ ਨੂੰ ਬੁਲਾ ਕੇ ਲੈ ਕੇ ਆਓ। ਵੈਦ ਨੂੰ ਲਿਆਂਦਾ ਤੇ ਇਹ ਆਪ ਜੀ ਸਰਵਣ ਕੀਤਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਦੋਂ ਬਾਂਹ ਫੜੀ ਵੈਦ ਨੇ ਆ ਕੇ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਇਹ ਬਚਨ ਕੀਤਾ, ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣੀ ਕਰਕ ਕਲੇਜੇ ਮਾਹੇ। ਉਹ ਵੈਦ, ਤੂੰ ਮੇਰਾ ਰੋਗ ਲੱਭ ਰਿਹਾ ਹੈ। ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਂਹ, ਭੋਲਾ ਵੈਦ ਨਾ ਜਾਣੀ ਕਰਕ ਕਲੇਜੇ ਮਾਹ। ਪਰ ਤੈਨੂੰ ਇਹ ਨਹੀਂ ਪਤਾ, ਤੂੰ ਤੇ ਬਾਂਹ ਤੋਂ ਰੋਗ ਲੱਭ ਰਿਹਾ ਹੈ, ਮੇਰੀ ਨਬਜ਼ ਪਕੜ ਕੇ ਤੂੰ ਰੋਗ ਲੱਭ ਰਿਹਾ ਹੈ, ਪਰ ਜਿਹੜਾ ਮੈਨੂੰ ਰੋਗ ਹੈ, ਜਿਹੜਾ ਮੇਰਾ ਹਿਰਦਾ ਤਪ ਰਿਹਾ ਹੈ ਪਰਮਾਤਮਾ ਤੋਂ ਬਿਨਾਂ, ਕਹਿੰਦੇ ਉਹਦਾ ਕੋਈ ਇਲਾਜ ਹੈ? ਆਖੋ ਸਤਿਨਾਮ। ਤੇ ਗੁਰਮੁਖ ਪਿਆਰਿਓ, ਜਦੋਂ ਇਹ ਬਚਨ ਕੀਤੇ, ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਚੰਗਾ ਫਿਰ ਇਹੀ ਜਿਹੀ ਕੋਈ ਦਾਰੂ ਲੱਭ ਲਓ, ਐਸਾ ਦਾਰੂ ਲੋੜ ਲਓ ਜਿਤ ਬੰਝੈ ਰੋਗਾ ਘਾਣ, ਵੀ ਰੋਗਾਂ ਦਾ ਘਾਣ ਹੋ ਜਾਵੇ, ਭਾਵ ਕਿ ਰੋਗ ਖਤਮ ਹੋ ਜਾਣ। ਜੇ ਤੂੰ ਸਤਿਗੁਰੂ ਜੀ ਨੇ ਫਿਰ ਅਗਲਾ ਬਚਨ ਕੀਤਾ, ਐ ਵੈਦ, ਜੇਕਰ ਰੋਗ ਗਵਾਈਐ ਆਪਣਾ ਤਾਂ ਨਾਨਕ ਵੈਦ ਸਦਾਏ। ਐ ਵੈਦ, ਜੇ ਤੂੰ ਆਪਣਾ ਰੋਗ ਦੂਰ ਕਰ ਲਵੇਂ, ਮੈਂ ਤਾਂ ਤੈਨੂੰ ਸਿਆਣਾ ਵੈਦ ਸਮਝਾਂਗਾ। ਆਖੋ ਸਤਨਾਮ। ਉਹ ਆਖਣ ਲੱਗਾ, ਮੈਨੂੰ ਕਾਹਦਾ ਰੋਗ ਹੈ, ਮੈਨੂੰ ਕਾਹਦਾ ਰੋਗ ਹੈ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਉਮੈ ਦਾ ਰੋਗ ਸਾਰਿਆਂ ਨੂੰ ਹੀ ਹੈ। ਆਖੋ ਸਤਨਾਮ। ਸਤਿਗੁਰੂ ਜੀ ਕਹਿੰਦੇ ਹਉਮੈ ਦਾ ਰੋਗ ਸਾਰਿਆਂ ਨੂੰ ਹੈ। ਐ ਹਰਦਾਸ, ਤੈਨੂੰ ਵੀ ਹਉਮੈ ਦਾ ਰੋਗ ਹੈ। ਤੇ ਹਉਮੈ ਦੇ ਰੋਗ ਕਰਕੇ ਜਨਮਾਂ ਜਨਮਾਂ ਦੇ ਵਿੱਚ ਇਹ ਜੀਵ ਭੌਂਦਾ ਰਹਿੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਵੀ ਲਿਖਿਆ ਹੈ, ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਹੇ, ਹਉਮੈ ਇਹੀ ਬੰਧਨਾ, ਹਉਮੈ ਇਹੀ ਬੰਧਨਾ, ਫਿਰ ਫਿਰ ਜੋਨੀ ਪਾਹੇ। ਇਹ ਹਉਮੈ ਦਾ ਰੋਗ ਬਹੁਤ ਵੱਡਾ ਰੋਗ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ। ਇਹਦੀ ਕੋਈ ਦਾਰੂ ਵੀ ਨਹੀਂ ਹੈ। ਬੁਖਾਰ ਦੀ ਦਾਰੂ ਹੋ ਸਕਦੀ ਹੈ, ਹੋਰ ਕਿਸੇ ਬਿਮਾਰੀਆਂ ਦੀ ਦਾਰੂ ਹੋ ਸਕਦੀ ਹੈ, ਖੰਘ ਜ਼ੁਕਾਮ ਦੀ ਬਿਮਾਰੀ ਦਵਾਈ ਹੋ ਸਕਦੀ ਹੈ, ਪਰ ਕਹਿੰਦੇ ਨੇ ਹਉਮੈ ਦੇ ਰੋਗ ਦੀ ਦਵਾਈ ਕਿਤੋਂ ਨਹੀਂ ਮਿਲਦੀ। ਹਉਮੈ ਦਾ ਅਰਥ ਹੈ ਹੰਕਾਰ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੈਨੂੰ ਹੰਕਾਰ ਹੈ, ਤੇਰਾ ਹੰਕਾਰ ਕਰਕੇ ਨਾ ਇਹ ਬੰਦਾ ਜਨਮਾਂ ਜਨਮਾਂ ਦੀ ਮਾਰ ਸਹਿੰਦਾ ਹੈ। ਇਹ ਹੰਕਾਰ ਨੂੰ ਦੂਰ ਕਰੋ। ਇਹ ਬਚਨ ਸੁਣ ਕੇ ਗੁਰਮੁਖ ਪਿਆਰਿਓ ਹਰਦਾਸ ਵੈਦ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਹੀ ਮਹਿਤਾ ਕਲਿਆਣ ਦਾਸ ਜੀ ਬੈਠੇ ਸੀ। ਹਰਦਾਸ ਨੇ ਮਹਿਤਾ ਕਲਿਆਣ ਦਾਸ ਜੀ ਨੂੰ ਆਖਿਆ, ਮਹਿਤਾ ਕਲਿਆਣ ਦਾਸ ਜੀ, ਤੁਸੀਂ ਚਿੰਤਾ ਨਾ ਕਰੋ, ਇਹਨੂੰ ਕੋਈ ਰੋਗ ਨਹੀਂ ਹੈ, ਇਹਦੀ ਲਿਵ ਪਰਮਾਤਮਾ ਵੱਲ ਲੱਗ ਗਈ ਹੈ। ਆਖੋ ਸਤਨਾਮ। ਮੱਥਾ ਟੇਕ ਕੇ ਹਰਦਾਸ ਵੈਦ ਵੀ ਘਰ ਨੂੰ ਚਲਾ ਗਿਆ। ਹੁਣ ਸਮਾਂ ਲੰਘਦਾ ਗਿਆ ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਉਹੀ ਦਸ਼ਾ ਹੈ, ਨਾ ਕਿਸੇ ਨੂੰ ਕੁਛ ਬੁਲਾਉਂਦੇ ਐ, ਨਾ ਬੋਲਦੇ ਐ, ਨਾ ਪ੍ਰਸ਼ਾਦਾ ਚੰਗੀ ਤਰ੍ਹਾਂ ਖਾਣ ਪਾਣ ਚੰਗੀ ਤਰ੍ਹਾਂ ਨਹੀਂ ਕਰਦੇ, ਮਸਤਾਨਿਆਂ ਦੀ ਤਰ੍ਹਾਂ ਬੈਠੇ ਰਹਿੰਦੇ ਨੇ। ਮਸਤਾਨਾ ਸ਼ਬਦ ਤੇ ਬਾਵਰਾ ਸ਼ਬਦ ਇੱਕੋ ਸ਼ਬਦ ਹੈ। ਬਾਵਰਾ ਅੱਧੇ ਪਾਗਲ ਨੂੰ ਕਹਿ ਦਿੰਦੇ ਹੈ, ਮਸਤਾਨਾ ਵੀ ਅੱਧੇ ਪਾਗਲ ਨੂੰ ਕਹਿ ਦਿੰਦੇ ਹੈ।
ਤੇ ਇਹ ਮਸਤਾਨੀ ਦਸ਼ਾ ਵਿੱਚ ਬੈਠਾ ਰਹਿੰਦਾ ਹੈ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਜੀ ਮਹਿਤਾ ਕਲਿਆਣ ਦਾਸ ਜੀ ਨਾ ਇੱਕ ਦਿਨ ਬਾਹਰੋਂ ਆਏ। ਬਾਹਰੋਂ ਆ ਕੇ ਵੇਖਿਆ ਤੇ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮੰਜੇ ਤੇ ਲੰਮੇ ਪਏ ਨੇ। ਮਹਿਤਾ ਕਲਿਆਣ ਦਾਸ ਜੀ ਨੂੰ ਵੇਖ ਕੇ ਗੁੱਸਾ ਚੜ੍ਹ ਗਿਆ ਤੇ ਸਤਿਗੁਰਾਂ ਦੇ ਕੋਲ ਆ ਕੇ ਕਿਹਾ, ਪੁੱਤਰ ਉਹ ਤੇਰਾ ਫਿਕਰ ਸਾਨੂੰ ਖਾਈ ਜਾਂਦਾ, ਤੂੰ ਸਮਝਦਾ ਕਿਉਂ ਨਹੀਂ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਮੰਜੇ ਤੋਂ ਉੱਠ ਕੇ ਬਹਿ ਗਏ। ਆਖਿਆ, ਪਿਤਾ ਜੀ ਉਹ ਪਿਛਲੀਆਂ ਜਿਹੜੀਆਂ ਖਤਾਂ ਨੇ ਮੈਨੂੰ ਬਖਸ਼ ਦਿਓ, ਅੱਗੇ ਤੋਂ ਜੋ ਤੁਸੀਂ ਕਹੋਗੇ ਉਹ ਮੈਂ ਕਰਾਂਗਾ। ਆਖੋ ਸਤਿਨਾਮ। ਗੁਰੂ ਨਾਨਕ ਪਾਤਸ਼ਾਹ ਜੀ ਉੱਠ ਕੇ ਕਹਿੰਦੇ, ਹਜੇ ਪਹਿਲਾਂ ਕਿਸੇ ਦਾ ਜਵਾਬ ਨਹੀਂ ਸੀ ਦਿੱਤਾ ਕਿਸੇ ਗੱਲ ਦਾ, ਪਰ ਅੱਜ ਸਤਿਗੁਰੂ ਜੀ ਉੱਠ ਕੇ ਬਹਿ ਗਏ। ਉੱਠ ਕੇ ਕਹਿੰਦੇ, ਪਿਛਲੀਆਂ ਖਤਾਂ ਸਾਨੂੰ ਮਾਫ ਕਰ ਦਿਓ ਤੇ ਅੱਗੇ ਵਾਸਤੇ ਤੁਹਾਡੇ ਅਨੁਸਾਰ ਹੀ ਜੋ ਤੁਸੀਂ ਕਹੋਗੇ ਉਹ ਕੁਛ ਕਰਾਂਗੇ। ਤਾਂ ਮਹਿਤਾ ਕਲਿਆਣ ਦਾਸ ਜੀ ਨੇ ਕੀ ਕਿਹਾ? ਮਹਿਤਾ ਕਲਿਆਣ ਦਾਸ ਜੀ ਨੇ ਗੀਸੇ ਦੇ ਵਿੱਚੋਂ 20 ਰੁਪਏ ਕੱਢੇ। 20 ਰੁਪਏ ਕੱਢ ਕੇ ਆਖਣ ਲੱਗੇ, ਲੈ ਆ 20 ਰੁਪਏ ਲੈ ਜਾਓ, ਇਹਦਾ ਖਰਾ ਸੌਦਾ ਕਰੋ। ਆਖੋ ਸਤਿਨਾਮ। ਇਹਦਾ ਖਰਾ ਸੌਦਾ ਕਰੋ, ਸੱਚਾ ਸੌਦਾ ਵੀ ਹੈ। ਖਰੇ ਦਾ ਅਰਥ ਹੈ ਸੱਚਾ। ਖਰਾ ਸੌਦਾ ਕਰਕੇ ਲੈ ਕੇ ਆਓ। ਐਸ ਵਾਰ ਜੇ ਤੂੰ ਇਹ 20 ਰੁਪਈਆਂ ਦਾ ਵਧੀਆ ਸੌਦਾ ਕਰੇਂਗਾ, ਖਰਾ ਸੌਦਾ ਕਰੇਂਗਾ। ਖਰੇ ਸੌਦੇ ਦਾ ਅਰਥ ਹੈ ਵੀ ਜਿਹਦੇ ਵਿੱਚੋਂ ਮੁਨਾਫਾ ਬਹੁਤ ਹੋਵੇ। ਘੱਟ ਵਿੱਚ ਚੀਜ਼ ਲਿਆ ਕੇ ਵੱਧ ਵਿੱਚ ਵੇਚਣੀ, ਉਹ ਸੌਦਾ ਖਰਾ ਸੌਦਾ ਕਰਨਾ। ਤੇ ਜੇ ਤੂੰ ਐਤਕੀ ਸਫਲ ਹੋਇਆ ਤਾਂ ਅਗਲੀ ਵਾਰ ਮੈਂ ਤੈਨੂੰ ਬਹੁਤ ਰੁਪਈਏ ਦੇਵਾਂਗਾ। ਤੇ ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਪਿਤਾ ਜੀ ਤੁਸੀਂ ਆਪ ਹੀ ਦੇਖੋਗੇ ਮੈਂ ਕੈਸਾ ਸੌਦਾ ਕਰਾਂਗਾ। ਬਾਲੇ ਨੂੰ ਕੋਲ ਹੀ ਪਿੰਡ ਦੇ ਵਿੱਚ ਘਰ ਸੀ ਬਾਲੇ ਦਾ, ਬਾਲੇ ਨੂੰ ਆਪਣੇ ਕੋਲ ਬੁਲਾ ਲਿਆ ਮਹਿਤਾ ਕਾਲੂ ਜੀ ਨੇ। ਬਾਲੇ ਨੂੰ ਤਾਂ ਬੁਲਾਇਆ, ਪਹਿਲੀ ਵਾਰ ਧੰਨ ਗੁਰੂ ਨਾਨਕ ਜੀ ਨਾਲ ਬਾਲੇ ਦਾ ਇੱਥੇ ਜਾਣਾ ਹੋਇਆ ਸਾਥ। ਤੇ ਗੁਰਮੁਖ ਪਿਆਰਿਓ, ਭਾਈ ਬਾਲੇ ਦਾ ਤਾਂ ਕਰਕੇ ਭਾਈ ਬਾਲੇ ਨੂੰ ਕਿਹਾ, ਕਿਉਂਕਿ ਭਾਈ ਬਾਲਾ ਜੀ ਗੁਰੂ ਨਾਨਕ ਜੀ ਦੀ ਉਮਰ ਤੋਂ ਵੱਡੇ ਸਨ।
ਕੋਲ ਬੁਲਾਇਆ ਭਾਈ ਬਾਲਾ ਜੀ ਨੂੰ ਤੇ ਬਾਲੇ ਨੂੰ। ਉਹ 20 ਰੁਪਏ ਗੁਰੂ ਨਾਨਕ ਜੀ ਨੂੰ ਨਹੀਂ ਦਿੱਤੇ, ਭਾਈ ਬਾਲੇ ਨੂੰ ਦੇ ਦਿੱਤੇ। ਉਹ ਕਹਿੰਦੇ, ਬਾਲੇ, ਉਹ ਤੂੰ ਸਿਆਣਾ ਹੈ ਨਾਨਕ ਤੋਂ। ਮਹਿਤਾ ਕਲਿਆਣ ਦਾਸ ਜੀ ਕਹਿੰਦੇ, ਉਹ ਇਹਨਾਂ ਦੇ ਨਾਲ ਚਲਿਆ ਜਾ, ਉਹ ਜਿੱਥੇ ਕੋਈ ਵਧੀਆ ਵਣਜ ਹੋਵੇ ਨਾ, ਜਿੱਥੇ ਕੋਈ ਵਧੀਆ ਸੌਦਾ ਦਿਖੇ, ਚੰਗਾ ਵਣਜ ਹੋਵੇ, ਖਰਾ ਸੌਦਾ ਹੋਵੇ, ਉੱਥੇ ਇਹ ਪੈਸੇ ਨਾਨਕ ਨੂੰ ਦੇ ਦੇਣੇ ਤੇ ਓਨਾ ਚਿਰ ਨਹੀਂ ਦੇਣੇ ਇਹਨੂੰ, ਤੇ ਚੰਗਾ ਸੌਦਾ ਖਰੀਦ ਕੇ ਲੈ ਕੇ ਆਉਣਾ ਹੈ। ਤੇ ਗੁਰਮੁਖ ਪਿਆਰੇ, ਹੁਣ ਭਾਈ ਬਾਲਾ ਜੀ ਕਹਿਣ ਲੱਗੇ, ਠੀਕ ਹੈ ਜੀ। ਭਾਈ ਬਾਲੇ ਨੇ ਉਹ 20 ਰੁਪਏ ਲੈ ਕੇ ਆਪਣੇ ਪੱਲੂ ਦੇ ਲੜ ਦੇ ਨਾਲ ਬੰਨ੍ਹ ਲਏ, ਤੁਰ ਪਏ। ਤੇ ਗੁਰਮੁਖ ਪਿਆਰਿਓ, ਪਿੰਡ ਤੋਂ ਬਾਹਰ ਤੱਕ ਮਹਿਤਾ ਕਲਿਆਣ ਦਾਸ ਜੀ ਵੀ ਨਾਲ ਤੁਰ ਆਏ। ਆਉਂਦੇ ਆਉਂਦੇ ਨਾਲੇ ਮੱਤਾਂ ਦਿੰਦੇ ਨੇ, ਨਾਲੇ ਤੇ ਨਾਲ ਤੁਰੇ ਆਉਂਦੇ ਨੇ। ਉਹ ਦੂਰ ਤੱਕ ਪਿੰਡ ਤੋਂ ਬਾਹਰ ਤੱਕ ਛੱਡ ਕੇ ਆਏ ਤੇ ਨਾਲ ਮੱਤਾਂ ਦਿੰਦੇ ਆਉਂਦੇ ਨੇ, ਸਿੱਖਿਆ ਦਿੰਦੇ ਆਉਂਦੇ ਨੇ। ਮਹਿਤਾ ਕਲਿਆਣ ਦਾਸ ਜੀ ਕਹਿੰਦੇ, ਪੁੱਤਰ, ਉਹ ਮੇਰੇ ਜਿਉਂਦੇ ਜੀ ਜੇ ਤੂੰ ਕੰਮ ਸਾਂਭ ਲੈਂਦਾ ਨਾ ਤਾਂ ਮੇਰਾ ਅੰਦਰੋਂ ਹਿਰਦਾ ਠੰਡਾ ਹੋ ਜਾਂਦਾ ਔਰ ਮੈਨੂੰ ਇਹ ਭਰੋਸਾ ਹੋ ਜਾਂਦਾ ਕਿ ਜਿਵੇਂ ਮੈਂ ਕਮਾਈ ਕਰਦਾ ਤੇ ਮੇਰਾ ਪੁੱਤਰ ਵੀ ਉਸੇ ਤਰ੍ਹਾਂ ਕਮਾਈ ਕਰਦਾ ਹੈ। ਜਿਸ ਤਰ੍ਹਾਂ ਮੈਂ ਕਮਾਈ ਕੀਤੀ ਹੈ, ਕਮਾਈ ਕਮਾ ਕੇ ਜਸ ਖੱਟਿਆ, ਬਹੁਤ ਮਾਇਆ ਇਕੱਠੀ ਕੀਤੀ ਹੈ, ਤੇ ਤੂੰ ਵੀ ਇਸੇ ਤਰ੍ਹਾਂ ਕਰੇਗਾ ਤਾਂ ਸਾਰਾ ਧਨ ਪਦਾਰਥ ਖੱਟ ਕੇ ਜੇ ਤੂੰ ਘਰ ਲਿਆਵੇਂਗਾ ਤਾਂ ਮੇਰਾ ਅੰਦਰੋਂ ਹਿਰਦਾ ਠੰਡਾ ਹੋਏਗਾ। ਤੋ ਹੁਣ ਸੌਦਾ ਖਰਾ ਕਰਨਾ, ਕਿਤੇ ਐਵੇਂ ਨਾ ਇਹਨੂੰ ਗਵਾ ਕੇ ਆ ਜਾਵੀਂ। ਐਸੀ ਸਿੱਖਿਆ ਦਿੰਦੇ ਦਿੰਦੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਤੇ ਬਾਲਾ ਜੀ ਨੂੰ ਉਹ ਪਿੰਡ ਤੋਂ ਦੂਰ ਤੱਕ ਛੱਡ ਕੇ ਆਏ। ਮਹਿਤਾ ਕਲਿਆਣ ਦਾਸ ਜੀ ਉਹਨਾਂ ਦੇ ਪਿਤਾ ਜੀ ਪਿੱਛੇ ਮੁੜ ਆਏ। ਤੇ ਗੁਰਮੁਖ ਪਿਆਰਿਓ, ਭਾਈ ਬਾਲਾ ਜੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਨੂੰ ਲੰਘ ਗਏ, ਪਿੰਡ ਤੋਂ ਬਾਹਰ ਨੂੰ ਲੰਘ ਗਏ। ਤਾਂ ਗੁਰਮੁਖ ਪਿਆਰੇ, ਹੁਣ ਸਤਿਗੁਰੂ ਪਾਤਸ਼ਾਹ ਜੀ ਜਾ ਰਹੇ ਨੇ, ਤੁਰੇ ਜਾ ਰਹੇ ਨੇ, ਕਹਿੰਦੇ 12 ਕੋਹ ਤੇ ਚਲੇ ਗਏ।
ਤੇ ਜਦੋਂ 12 ਕੋਹ ਤੇ ਗਏ ਤਾਂ ਉੱਥੇ ਵੇਖਿਆ, ਉੱਥੇ ਸੰਤ ਮੰਡਲੀ ਬੈਠੀ ਹੈ। ਬਾਹਰ ਛੋਟਾ ਜਿਹਾ ਇੱਕ ਜੰਗਲ ਹੈ ਨਗਰ ਤੋਂ, ਉਹ ਸੰਘਣੇ ਜੰਗਲ ਦੇ ਵਿੱਚ ਜਦੋਂ ਉੱਥੋਂ ਦੀ ਗੁਜ਼ਰਨ ਲੱਗੇ, ਲੰਘਣ ਲੱਗੇ, ਤਾਂ ਗੁਰੂ ਨਾਨਕ ਜੀ ਦੀ ਨਿਗਾਹ ਕਿੱਥੇ ਪੈ ਗਈ? ਗੁਰੂ ਨਾਨਕ ਪਾਤਸ਼ਾਹ ਜੀ ਦੀ ਨਿਗਾਹ ਪੈ ਗਈ, ਉਹ ਸਾਹਮਣੇ ਸਾਧੂ ਬੈਠੇ ਨੇ, ਸਾਧੂਆਂ ਦੀ ਮੰਡਲੀ ਬੈਠੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਰੁਕ ਗਏ। ਉਹਨਾਂ ਨੇ ਕੀ ਵੇਖਿਆ? ਜਦੋਂ ਨਿਗਾਹ ਘੁਮਾ ਕੇ ਵੇਖਿਆ ਨਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ, ਉਹ ਪਤਾ ਨਹੀਂ ਕਿੰਨੇ ਕੁ ਸਾਧੂ ਸਨ, ਉਹ ਮੰਡਲੀ ਸੀ ਸਾਧੂਆਂ ਦੀ, ਜਿਵੇਂ ਆਪਾਂ ਜਥਾ ਕਹਿ ਦਿੰਦੇ ਹਾਂ, ਇਸ ਤਰ੍ਹਾਂ ਉਹਨਾਂ ਦਾ ਜਥਾ ਬਣਿਆ ਹੋਇਆ ਸੀ, ਮੰਡਲੀ ਬਣੀ ਹੋਈ ਸੀ, ਬਹੁਤ ਸਾਧੂ ਸਨ ਮੰਡਲੀ ਦੇ ਵਿੱਚ। ਹੁਣ ਉਹ ਸਾਧੂਆਂ ਦੀ ਮੰਡਲੀ ਵਿੱਚ, ਸੰਤਾਂ ਦੀ ਮੰਡਲੀ ਦੇ ਵਿੱਚ ਕੋਈ ਸੰਤ ਮਹਾਂਪੁਰਖ ਤਪੱਸਿਆ ਕਰ ਰਿਹਾ, ਕੋਈ ਖੜੀਆਂ ਬਾਹਾਂ ਕਰਕੇ ਤਪੱਸਿਆ ਕਰ ਰਿਹਾ, ਕੋਈ ਦਿਨ ਰਾਤ ਹੀ ਖੜਾ ਹੈ, ਕੋਈ ਧੂਣੀਆਂ ਤਪ ਰਿਹਾ ਹੈ, ਔਰ ਕੋਈ ਸਿੱਧ ਆਸਣ ਲਾ ਕੇ ਬੈਠਾ ਹੈ, ਔਰ ਕਿਸੇ ਨੇ ਇਸ ਤਰ੍ਹਾਂ ਕੁਪੀਨ ਨੂੰ ਤਿਆਗ ਕੇ ਦਿਗੰਬਰ ਬੈਠੇ ਨੇ। ਦਿਗੰਬਰ ਉਹਨੂੰ ਕਹਿੰਦੇ ਨੇ ਜਿਹੜਾ ਵਸਤਰਾਂ ਤੋਂ ਰਹਿਤ ਹੋਵੇ, ਕੱਪੜੇ ਨਾ ਪਾਏ ਹੋਣ। ਆਪਾਂ ਜਿਹਨੂੰ ਨਾਗੇ ਸਾਧੂ ਆਖ ਦਿੰਦੇ ਆ, ਉਹਨੂੰ ਦਿਗੰਬਰ ਆਖਦੇ ਨੇ। ਤੇ ਗੁਰਮੁਖ ਪਿਆਰਿਓ, ਕੋਈ ਇਸ ਤਰ੍ਹਾਂ ਵਸਤਰਾਂ ਨੂੰ ਤਿਆਗੀ ਬੈਠਾ, ਕੋਈ ਗ੍ਰੰਥ ਪੜ੍ਹ ਰਿਹਾ, ਕੋਈ ਮੌਨ ਧਾਰੀ ਬੈਠਾ, ਜਿਨ੍ਹਾਂ ਨੂੰ ਪਰਲੋਕ ਦੇ ਸੁੱਖਾਂ ਦੀ ਚਾਹ ਹੈ, ਉਹ ਸੁੱਖ ਤਿਆਗ ਕੇ ਦੁਨੀਆ ਦੇ ਉਹ ਕਿਨਾਰੇ ਤੇ ਇੱਕ ਇਕਾਂਤ ਦੇ ਵਿੱਚ ਬੈਠੇ ਹੋਏ ਨੇ। ਹੁਣ ਇਹ ਜਿਹੜੇ ਸਾਧੂ ਸਨ ਸਾਰੇ, ਕੋਈ ਪੁੱਠਾ ਲਮਕ ਰਿਹਾ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ, ਸਾਰੇ ਭਗਤੀ ਕਰ ਰਹੇ ਨੇ। ਭਗਤੀ ਦਾ ਰਾਹ ਕੋਈ ਵੀ ਹੋਵੇ, ਪਰਮਾਤਮਾ ਦੇ ਪਿਆਰ ਦੇ ਵਿੱਚ ਜੋ ਕੋਈ ਭਗਤੀ ਕਰਦਾ ਉਹ ਪ੍ਰਵਾਨ ਹੈ। ਰੱਬ ਦਾ ਪ੍ਰਵਾਨ ਪਿਆਰ ਪ੍ਰਵਾਨ ਹੈ, ਦੁਨੀਆ ਦਾ ਪਿਆਰ ਪ੍ਰਵਾਨ ਨਹੀਂ। ਹੁਣ ਗੁਰਮੁਖ ਪਿਆਰੋ, ਰੱਬ ਦੇ ਪਿਆਰ ਦੇ ਵਿੱਚ ਸਾਰੇ ਉਹ ਸੰਤ ਮਹਾਂਪੁਰਖ ਬੈਠੇ ਨੇ, ਤਾਂ ਉਹਨਾਂ ਦਾ ਇੱਕ ਮੁਖੀ ਹੈ, ਉਹ ਸਾਰੇ ਸਾਧੂਆਂ ਦਾ। ਹੁਣ ਜਿਹੜਾ ਉਹ ਸਾਰੇ ਸਾਧੂਆਂ ਦਾ ਮੁਖੀ ਹੈ, ਉਹ ਮਿਰਗ ਛਾਲਾ ਤੇ ਬੈਠਾ।
ਤੇ ਉਹਨੇ ਜੀਨ ਦੀ ਕੁਪੀਣ ਉਹਨੇ ਕੱਸੀ ਹੋਈ ਹੈ, ਸਿਰ ਦੇ ਉੱਤੇ ਉਹਦੇ ਵੱਡਾ ਸਾਰਾ ਜਟਾਂ ਦਾ ਜੂੜਾ ਕਰਿਆ ਹੋਇਆ ਹੈ, ਹਿਰਦੇ ਦੇ ਵਿੱਚ ਪਰਮਾਤਮਾ ਦਾ ਧਿਆਨ ਹੈ, ਮਨ ਬਿਰਤੀਆਂ ਇਕਾਗਰ ਕੀਤੀਆਂ ਹੋਈਆਂ ਨੇ, ਚੌਂਕੜਾ ਮਾਰੀ ਬੈਠਾ। ਉਹਨਾਂ ਦੇ ਕੋਲ ਇੱਕ ਸਾਧੂ ਪੁਸਤਕ ਪੜ੍ਹ ਰਿਹਾ ਹੈ, ਗ੍ਰੰਥ ਪੜ੍ਹ ਰਿਹਾ ਹੈ। ਇਸ ਤਰ੍ਹਾਂ ਇਹ ਸਾਰੀ ਸਭਾ ਨੂੰ ਵੇਖ ਕੇ ਧੰਨ ਗੁਰੂ ਨਾਨਕ ਜੀ ਖੜ੍ਹ ਕੇ ਵੇਖਣ ਲੱਗ ਪਏ। ਭਾਈ ਬਾਲੇ ਨੇ ਜਦੋਂ ਵੇਖਿਆ ਵੀ ਗੁਰੂ ਨਾਨਕ ਜੀ ਉਹ ਸਾਧੂਆਂ ਵੱਲ ਖੜ੍ਹ ਕੇ ਵੇਖੀ ਜਾ ਰਹੇ ਨੇ, ਭਾਈ ਬਾਲਾ ਜੀ ਕਹਿੰਦੇ ਆ ਜਾਓ ਜੀ ਅੱਗੇ ਚੱਲੀਏ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪਿਤਾ ਜੀ ਨੇ ਕੀ ਕਿਹਾ ਸੀ? ਕਹਿੰਦੇ ਪਿਤਾ ਜੀ ਨੇ ਕਿਹਾ ਸੀ ਖਰਾ ਸੌਦਾ ਕਰਨਾ। ਉਹ ਕਹਿੰਦੇ ਫਿਰ ਇਹ ਤੋਂ ਵਧੀਆ ਸੌਦਾ ਹੋਰ ਨਹੀਂ ਕਿਤੇ ਹੋ ਸਕਦਾ। ਆਖੋ ਸਤਨਾਮ। ਇਹ ਤੋਂ ਖਰਾ ਸੌਦਾ ਕਿਤੇ ਹੋਰ ਨਹੀਂ ਹੋ ਸਕਦਾ। ਸੋ ਇਸ ਕਰਕੇ ਜੇਕਰ ਕੋਈ ਲੋਹਾਰ ਹੈ, ਉਹਨੂੰ ਵਧੀਆ ਲੋਹਾ ਮਿਲਦਾ ਆ, ਪਿੰਡਾਂ ਵਿੱਚ ਲੋਹਾ ਲੈਣ ਵਾਸਤੇ ਆਉਂਦੇ ਆ ਨਾ, ਕੁਆੜੀਏ ਕੁਆੜ ਲੈਣ ਵਾਸਤੇ ਆਉਂਦੇ ਨੇ, ਤੇ ਜਿਹੜਾ ਚੰਗਾ ਲੋਹਾਰ ਹੈ ਨਾ, ਉਹਨੂੰ ਚੰਗਾ ਲੋਹਾ ਮਿਲ ਜਾਵੇ, ਉਹ ਸੌਦਾ ਨਹੀਂ ਛੱਡਦਾ। ਆਖੋ ਸਤਨਾਮ। ਉਹ ਲੈ ਕੇ ਹਟੇਗਾ, ਖਰੀਦ ਕੇ ਹਟੇਗਾ। ਸੁਨਿਆਰ ਨੂੰ ਸੁੱਧ ਸੋਨਾ ਮਿਲ ਜਾਵੇ, ਵੱਧ ਘੱਟ ਕਰਕੇ ਉਹਨੇ ਖਰੀਦ ਹੀ ਲੈਣਾ, ਉਹ ਨਹੀਂ ਛੱਡ ਸਕਦਾ, ਉਹ ਚੰਗਾ ਸੌਦਾ ਨਹੀਂ ਛੱਡਿਆ ਜਾ ਸਕਦਾ। ਵਪਾਰੀ ਹੋਵੇ ਮੱਝਾਂ ਦਾ, ਚੰਗੀ ਮੱਝ ਹੋਵੇ ਤੇ ਗੁਰਮੁਖ ਪਿਆਰਿਓ, ਵਪਾਰੀ ਜਿਹੜਾ ਨਾ ਉਹ ਚੰਗੀ ਮੱਝ ਨੂੰ ਨਹੀਂ ਛੱਡ ਸਕਦਾ। ਇਸ ਕਰਕੇ ਹੀਰਿਆਂ ਦੇ ਵਪਾਰੀਆਂ ਨੂੰ ਹੀਰਿਆਂ ਦਾ ਪਤਾ ਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਉਹ ਕਹਿੰਦੇ ਹੀਰਿਆਂ ਨੂੰ ਛੱਡ ਕੇ, ਸੋਨੇ ਨੂੰ ਛੱਡ ਕੇ ਲੋਹਾ ਕਿਉਂ ਖਰੀਦੇਗਾ ਅਗਲਾ? ਉਹ ਮੈਨੂੰ ਤੇ ਆਹ ਖਰਾ ਸੌਦਾ ਮਿਲ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੈਨੂੰ ਖਰਾ ਸੌਦਾ ਮਿਲ ਗਿਆ, ਇਸ ਕਰਕੇ ਇਸ ਤੋਂ ਖਰਾ ਸੌਦਾ ਹੋਰ ਕੋਈ ਨਹੀਂ ਹੋ ਸਕਦਾ। ਨਾਲੇ ਮੇਰੇ ਪਿਤਾ ਦਾ ਵੀ ਹੁਕਮ ਹੈ, ਪਿਤਾ ਦੀ ਆਗਿਆ ਹੈ ਵੀ ਖਰਾ ਸੌਦਾ ਕਰਨਾ। ਹੁਣ ਇਸ ਤੋਂ ਵਣਜ ਚੰਗਾ ਹੋਰ ਕਿੱਥੇ ਹੋ ਸਕਦਾ ਹੈ? ਉਹ ਬਾਲਿਆ, ਇੱਦਾਂ ਨਾ ਕਰੀਏ ਕਿ ਇਹ ਮਾਇਆ ਇਹਨਾਂ ਨੂੰ ਦੇ ਦਈਏ। ਆਖੋ ਸਤਨਾਮ। ਇਹ ਬਸਤਰ ਲਿਆਉਣਗੇ ਆਪਣੇ, ਕੁਛ ਨਾ ਕੁਛ ਆਪਣੇ ਵਾਸਤੇ ਲਿਆਉਣਗੇ, ਇਹਨਾਂ ਨੂੰ ਲੋੜ ਹੈ, ਆਪਾਂ ਇਹਨਾਂ ਨੂੰ ਦੇ ਦਿੰਦੇ ਹਾਂ।
ਹੁਣ ਭਾਈ ਬਾਲੇ ਨੇ ਕੰਬਦੀ ਹੋਈ ਜ਼ਬਾਨ ਨਾਲ ਆਖਿਆ, ਆਖਣ ਲੱਗੇ, ਗੁਰੂ ਨਾਨਕ ਜੀ, ਮਹਿਤਾ ਕਲਿਆਣ ਦਾਸ ਜੀ ਵੱਲ ਵੇਖ ਲਓ, ਉਹਨਾਂ ਨੇ ਸਾਨੂੰ ਵਣਜ ਕਰਨ ਵਾਸਤੇ ਇਹ ਰੁਪਈਏ ਦਿੱਤੇ ਨੇ, ਉਹਨਾਂ ਦਾ ਸੁਭਾਅ ਵੀ ਬੜਾ ਕਠੋਰ ਹੈ, ਫਿਰ ਮੈਨੂੰ ਨਾ ਕਹੋ, ਤੁਸੀਂ ਆਪ ਹੀ ਪਿਓ ਪੁੱਤ ਜਾਣਿਓ, ਮੈਨੂੰ ਨਾ ਵਿੱਚ ਲਿਓ, ਤੁਸੀਂ ਜਾਣੋ ਮੈਂ ਆਪ ਦਾ ਅਨੁਸਾਰੀ ਹਾਂ, ਮੈਂ ਆਪ ਜੀ ਦਾ ਅਨੁਸਾਰੀ ਹਾਂ, ਮੈਂ ਪੈਸੇ ਦੇ ਦਿੰਦਾ, ਪਰ ਤੁਸੀਂ ਮਹਿਤਾ ਕਲਿਆਣ ਦਾਸ ਜੀ ਦੇ ਗੁੱਸੇ ਨੂੰ ਸਮਝ ਲਿਓ, ਫਿਰ ਮੇਰੇ ਨਾਲ ਕੋਈ ਝਗੜਾ ਝੁਗੜਾ ਨਾ ਕਰਨਾ, ਇਸ ਕਰਕੇ ਅਜੇ ਵੀ ਸੋਚ ਲਓ। ਤਾਂ ਗੁਰਮੁਖ ਪਿਆਰਿਓ, ਭਾਈ ਬਾਲਾ ਜੀ ਕਹਿਣ ਲੱਗੇ, ਤੁਸੀਂ ਜਿਵੇਂ ਮੈਨੂੰ ਹੁਕਮ ਕਰੋਗੇ ਮੈਂ ਉਵੇਂ ਕਰਾਂਗਾ। ਤਾਂ ਗੁਰਮੁਖ ਪਿਆਰਿਓ, ਹੁਣ ਉਹ 20 ਰੁਪਏ ਭਾਈ ਬਾਲੇ ਨੇ ਉਹ ਲੜ ਵਿੱਚ ਖੋਲ੍ਹਦੇ ਹੋਏ ਨਾਲੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਨੂੰ ਚੱਲ ਪਏ, ਨਾਲ ਖੋਲ੍ਹਦੇ ਖੋਲ੍ਹਦੇ ਉਹ 20 ਰੁਪਏ ਲੜ ਦੇ ਵਿੱਚੋਂ ਭਾਈ ਬਾਲਾ ਜੀ ਵੀ ਉਹ ਸਾਧੂਆਂ ਕੋਲ ਪਹੁੰਚ ਗਏ। ਤੇ ਗੁਰਮੁਖ ਪਿਆਰਿਓ, ਜਦੋਂ ਸਾਧੂਆਂ ਦੇ ਕੋਲ ਪਹੁੰਚੇ, ਭਾਈ ਬਾਲੇ ਨੇ ਆਖਿਆ, ਸੱਚੇ ਪਾਤਸ਼ਾਹ, ਅਜੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਿਹਾ, ਅਜੇ ਵੀ ਤੁਸੀਂ ਸੋਚ ਲਓ, ਸਾਡੇ ਪਿਤਾ ਨੇ ਸਾਨੂੰ ਵਪਾਰ ਕਰਨ ਵਾਸਤੇ ਭੇਜਿਆ ਹੈ। ਤਾਂ ਗੁਰਮੁਖ ਪਿਆਰੇ, ਹੁਣ ਗੁਰੂ ਨਾਨਕ ਜੀ ਕੋਲ ਜਾ ਕੇ ਨਾ ਉਹ ਮਹਾਂਪੁਰਖਾਂ ਨੂੰ ਇੱਕ ਬਚਨ ਕੀਤਾ, ਜਿਹੜੇ ਮੁਖੀ ਸਨ, ਉਹਨਾਂ ਦਾ ਨਾਂ ਸੀ ਸੰਤ ਰੇਨ। ਕਹਿੰਦੇ ਜੀ ਤੁਹਾਡਾ ਨਾਂ ਕੀ ਹੈ? ਸੰਤ ਰੇਨ। ਹੁਣ ਕਈ ਪ੍ਰਚਾਰਕਾਂ ਨੇ ਇੱਥੇ ਗੁਰਮੁਖ ਪਿਆਰਿਓ ਇਹ ਬਚਨ ਕੀਤੇ ਨੇ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸੰਤ ਰੇਨ ਜੀ ਨੂੰ ਗੁਰੂ ਧਾਰਨ ਕੀਤਾ, ਪਰ ਇਹ ਬਚਨ ਕਿਤੇ ਨਹੀਂ ਆਉਂਦਾ ਵੀ ਸੰਤ ਰੇਨ ਨੂੰ ਗੁਰੂ ਧਾਰਨ ਕੀਤਾ। ਸੰਤ ਰੇਨ ਉਹ ਇੱਕ ਸਾਧੂ ਸਨ ਤੇ ਸਾਧੂਆਂ ਦੀ ਮੰਡਲੀ ਦੀ ਸੇਵਾ ਕੀਤੀ, ਲੰਗਰ ਚਲਾਇਆ ਉੱਥੇ ਤੇ ਉਹਨਾਂ ਨੂੰ ਭੁੱਖਿਆਂ ਨੂੰ ਭੋਜਨ ਛਕਾਇਆ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਰਸ ਕਰਕੇ। ਗੁਰੂ ਧਾਰਨ ਨਹੀਂ ਸੀ ਕੀਤਾ। ਗੁਰੂ ਤੇ ਸਤਿਗੁਰਾਂ ਨੇ ਅੱਗੇ ਜਾ ਕੇ ਇਹ ਕਥਾ ਦੇ ਵਿੱਚ ਵੀ ਆਵੇਗਾ, ਲੜੀਵਾਰ ਜਿਹੜੀ ਇਹ ਕਥਾ ਚੱਲ ਰਹੀ ਹੈ, ਅੱਗੇ ਸਿੱਧਾਂ ਨਾਲ ਚਰਚਾ ਹੋਏਗੀ ਸੁਮੇਰ ਪਰਬਤ ਤੇ ਜਾ ਕੇ। ਤੇ ਜਦੋਂ ਸਿੱਧਾਂ ਨਾਲ ਚਰਚਾ ਹੋਈ ਸੀ ਤਾਂ ਗੁਰਮੁਖ ਪਿਆਰਿਓ ਉਸ ਵਕਤ ਇਹ ਬਚਨ ਕੀਤੇ ਸਨ। ਸਿੱਧਾਂ ਨੇ ਪੁੱਛਿਆ ਸੀ ਤੁਹਾਡਾ ਗੁਰੂ ਕੌਣ ਹੈ? ਤਾਂ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਸੁਰਤ ਗੁਰੂ ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਸ਼ਬਦ ਗੁਰੂ ਤੇ ਸੁਰਤ ਨੂੰ ਅਸੀਂ ਚੇਲਾ ਬਣਾਇਆ। ਇਹ ਬਚਨ ਗੁਰੂ ਸਾਹਿਬ ਨੇ ਉੱਥੇ ਕੀਤਾ ਸੀ ਜਦੋਂ ਪੁੱਛਿਆ ਸੀ ਤੁਹਾਡਾ ਗੁਰੂ ਕੌਣ ਹੈ। ਅਗਲੀ ਇਹ ਬਚਨਾਂ ਵਿੱਚ, ਅਗਲੀ ਕਥਾ ਵਿੱਚ ਇਹ ਆਏਗਾ।
ਹੁਣ ਕਈਆਂ ਨੇ ਇਹ ਵਹਿਮ ਪਾ ਦਿੱਤਾ ਪ੍ਰਚਾਰਕਾਂ ਨੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰੂ ਉਹ ਸੰਤ ਰੇਨ ਹੋਏ ਨੇ ਜਿਨ੍ਹਾਂ ਦੀ ਸੇਵਾ ਕੀਤੀ ਜਾ ਕੇ, ਤੇ ਇਹ ਤੇ ਗੁਰੂ ਸਾਹਿਬ ਦਾ ਇੱਕ ਮਕਸਦ ਸੀ ਲੰਗਰ ਚਲਾਉਣ ਦਾ, ਗੁਰੂ ਧਾਰਨ ਕਰਨ ਦਾ ਨਹੀਂ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪੁੱਛਿਆ ਵੀ, ਆਖਣ ਲੱਗੇ ਮਹਾਂਪੁਰਖੋ ਤੁਹਾਨੂੰ ਵਸਤਰ ਮਿਲਦਾ ਨਹੀਂ ਜਾਂ ਤੁਸੀਂ ਪਾਉਂਦੇ ਨਹੀਂ? ਤੇ ਗੁਰਮੁਖ ਪਿਆਰਿਓ, ਉਸ ਵਕਤ ਉਹ ਮਹਾਂਪੁਰਖਾਂ ਨੇ ਆਖਿਆ, ਕਹਿਣ ਲੱਗੇ ਅਸੀਂ ਸੰਜਮ ਰੱਖਦੇ ਹਾਂ ਵਸਤਰ ਪਾਉਣ ਦੇ ਵਿੱਚ, ਜਿੱਥੇ ਸੰਜਮ ਹੋਵੇ ਉੱਥੇ ਭੁੱਖ ਨਹੀਂ ਹੁੰਦੀ। ਇਸ ਕਰਕੇ ਤੇਰੇ ਪਿਤਾ ਨੇ ਤੈਨੂੰ ਸੌਦਾ ਖਰੀਦਣ ਵਾਸਤੇ ਭੇਜਿਆ ਐ ਬੱਚਾ। ਉਹ ਬੱਚਾ ਕਹਿ ਰਹੇ ਨੇ ਕਿਉਂਕਿ ਉਹਨਾਂ ਦੀ ਉਮਰ ਬਹੁਤ ਵੱਡੀ ਸੀ ਸੰਤ ਰੇਣ ਜੀ ਦੀ। ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੱਚਾ ਕਹਿ ਰਹੇ ਨੇ, ਹੁਣ 13-14 ਸਾਲਾਂ ਦਾ ਤੇ ਬੱਚਾ ਹੀ ਲੱਗੇਗਾ। ਬੱਚਾ, ਤੈਨੂੰ ਤੇਰੇ ਪਿਤਾ ਨੇ ਵਪਾਰ ਕਰਨ ਵਾਸਤੇ ਭੇਜਿਆ, ਸੌਦਾ ਖਰੀਦਣ ਵਾਸਤੇ ਭੇਜਿਆ, ਐ ਬੱਚਾ ਤੂੰ ਸਹੀ ਸਲਾਮਤ ਸੌਦਾ ਖਰੀਦ ਕੇ ਘਰ ਨੂੰ ਮੁੜ ਜਾ। ਤੇ ਗੁਰਮੁਖ ਪਿਆਰੇ, ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ, ਕਹਿਣ ਲੱਗੇ ਮਹਾਂਪੁਰਖੋ ਮੇਰੇ ਪਿਤਾ ਨੇ ਮੈਨੂੰ ਖਰਾ ਸੌਦਾ ਕਰਨ ਵਾਸਤੇ ਭੇਜਿਆ, ਸੋ ਇਸ ਤੋਂ ਖਰਾ ਸੌਦਾ ਕੋਈ ਹੋਰ ਨਹੀਂ ਹੋ ਸਕਦਾ। ਤੇ ਗੁਰਮੁਖ ਪਿਆਰੇ, ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਵੀ ਤੁਹਾਨੂੰ ਵਸਤਰ ਦੱਸੋ ਪਹਿਲਾਂ, ਵਸਤਰ ਅਸੀਂ ਲਿਆ ਕੇ ਦੇ ਦਿੰਦੇ ਹਾਂ, ਕਿ ਤੁਹਾਨੂੰ ਵਸਤਰ ਮਿਲਦੇ ਨਹੀਂ ਜਾਂ ਤੁਸੀਂ ਪਾਉਂਦੇ ਨਹੀਂ? ਭੋਜਨ ਤੁਸੀਂ ਕਰਦੇ ਹੋ, ਭੋਜਨ ਛਕਦੇ ਹੋ ਜਾਂ ਨਹੀਂ ਛਕਦੇ? ਫਿਰ ਉਹ ਮਹੰਤ ਨੇ ਆਖਿਆ, ਕਹਿੰਦਾ ਐ ਬਾਲਕ, ਐ ਬੱਚਾ, ਪਰਮੇਸ਼ਰ ਜੋ ਵੀ ਸਾਨੂੰ ਭੇਜਦਾ ਅਸੀਂ ਉਹ ਖਾ ਲੈਂਦੇ ਹਾਂ, ਛਕ ਲੈਂਦੇ ਹਾਂ। ਇਸ ਵਾਸਤੇ ਸਾਨੂੰ ਕੋਈ ਲੋੜ ਨਹੀਂ, ਸਾਨੂੰ ਕੋਈ ਇੱਛਾ ਨਹੀਂ ਹੁੰਦੀ ਬਹੁਤੀ, ਜੇ ਮਿਲ ਜਾਵੇ ਛਕ ਲੈਂਦੇ ਹਾਂ, ਨਾ ਮਿਲੇ ਤਾਂ ਨਾ ਵੀ ਸਹੀ, ਦਿਨ ਲੰਘ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਡਾ ਨਾਂ ਕੀ ਹੈ? ਸਾਡਾ ਨਾਮ ਹੈ ਸੰਤ ਰੇਨ। ਤੇ ਗੁਰਮੁਖ ਪਿਆਰੇ, ਹੁਣ ਭਾਈ ਬਾਲੇ ਵੱਲ ਮੂੰਹ ਕਰਕੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਬਾਲੇ, ਇਹ ਸੌਦਾ ਹੁਣ ਸਾਥੋਂ ਛੱਡਿਆ ਨਹੀਂ ਜਾਂਦਾ, ਇਹ ਖਰਾ ਸੌਦਾ, ਇਹ ਨਹੀਂ ਸਾਥੋਂ ਛੱਡਿਆ ਜਾਂਦਾ। ਹੁਣ ਗੁਰਮੁਖ ਪਿਆਰਿਓ, ਭਾਈ ਬਾਲਾ ਜੀ ਨੇ ਉੱਥੇ ਹੁਣ ਮਹੰਤ ਦੇ ਸਾਹਮਣੇ ਵੀ ਇਹ ਗੱਲ ਕਹੀ, ਆਖਣ ਲੱਗੇ ਮੈਂ ਕੀ ਜਾਣਾ, ਤੁਸੀਂ ਜਾਣੋ ਜਾਂ ਤੁਹਾਡਾ ਪਿਤਾ ਜਾਣੇ, ਮੈਂ ਤਾਂ ਕਾਲੂ ਜੀ ਜਾਣਨ, ਮੈਂ ਕੀ ਜਾਣਾ ਇਹ ਖਰਾ ਸੌਦਾ ਜਾਂ ਖੋਟਾ ਸੌਦਾ ਹੈ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ 20 ਰੁਪਏ ਲੈ ਕੇ ਬਾਲੇ ਪਾਸੋਂ, ਨਾਲੇ ਤੇ ਹੁਣ ਬਾਲੇ ਨੇ ਮਨਾ ਕੀਤਾ ਕਈ ਵਾਰ, ਤੇ ਨਾਲੇ ਬਾਲੇ ਨੇ ਧੰਨ ਗੁਰੂ ਨਾਨਕ ਜੀ ਦੇ ਹੱਥ ਤੇ ਉਹ 20 ਰੁਪਏ ਰੱਖ ਦਿੱਤੇ। ਕਹਿੰਦੇ ਲਓ ਤੁਸੀਂ ਲਓ 20 ਰੁਪਏ, ਮੈਨੂੰ ਨਾ ਕੱਲ੍ਹ ਨੂੰ ਕਹਿਣਾ, ਆਪਣੇ ਪਿਤਾ ਨੂੰ ਜਵਾਬ ਤੁਸੀਂ ਆਪ ਦੇਣਾ। ਤੁਹਾਡੇ ਪਿਤਾ ਦਾ ਸੁਭਾਅ ਬੜਾ ਕਰੜਾ ਹੈ, ਕੈੜਾ ਸੁਭਾਅ ਹੈ। ਤੇ ਗੁਰਮੁਖ ਪਿਆਰੇ ਹੁਣ ਧੰਨ ਗੁਰੂ ਨਾਨਕ ਜੀ ਕਹਿੰਦੇ ਇਹ ਸਾਨੂੰ 20 ਰੁਪਏ ਵਪਾਰ ਲਈ ਦਿੱਤੇ ਨੇ। ਤਾਂ ਹੁਣ ਉਸ ਵਕਤ ਉਹ ਸਾਧੂ ਨੇ ਵੀ ਆਖਿਆ, ਸੰਤ ਰੇਨ ਨੇ ਵੀ ਕਿਹਾ, ਆਖਣ ਲੱਗੇ ਵੀ ਇਹ 20 ਰੁਪਏ ਵਪਾਰ ਵਾਸਤੇ ਦਿੱਤੇ ਨੇ, ਵਿਵਹਾਰ ਵਾਸਤੇ ਦਿੱਤੇ ਨੇ, ਤੁਹਾਡੇ ਪਿਤਾ ਜੀ ਗੁੱਸੇ ਹੋਣਗੇ, ਜਿਹੜੇ ਕੰਮ ਵਾਸਤੇ ਤੁਹਾਨੂੰ ਭੇਜਿਆ ਤੁਸੀਂ ਉਸ ਕੰਮ ਵਾਸਤੇ ਜਾਓ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਸਾਨੂੰ ਖਰਾ ਸੌਦਾ ਕਰਨ ਵਾਸਤੇ ਭੇਜਿਆ, ਇਸ ਤੋਂ ਖਰਾ ਸੌਦਾ ਹੁਣ ਹੋਰ ਨਹੀਂ ਹੋ ਸਕਦਾ। ਅਗਲੀ ਕਥਾ ਆ ਰਹੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਇਹ ਸੌਦਾ ਕੀਤਾ, ਉੱਥੇ 20 ਰੁਪਏ ਦਾ ਲੰਗਰ ਲਾਇਆ। ਇਹ ਅਗਲੀਆਂ ਕਥਾਵਾਂ ਵਿੱਚ ਸਰਵਣ ਕਰੋ। ਧੰਨਵਾਦ ਸਾਰੀਆਂ ਸੰਗਤਾਂ ਦਾ, ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਈਆਂ, ਜੀਵਨ ਸਫਲਾ ਕੀਤਾ। ਉਹ ਸਮਾਂ ਹੋ ਗਿਆ। ਅਰਦਾਸ ਬੇਨਤੀ ਦਾ ਸਾਰੀਆਂ ਸੰਗਤਾਂ ਅਰਦਾਸ ਵਿੱਚ ਸ਼ਾਮਲ ਹੋ ਕੇ ਹਾਜ਼ਰੀਆਂ ਲਵਾ ਕੇ ਜੀਵਨ ਸਫਲਾ ਕਰੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।